ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ khehra dairy farm tarn taran ਦੇ ਵਿੱਚ। ਇਹਨਾਂ ਮੱਝਾਂ ਦੀ ਦੋਸਤੋ ਸ਼ਾਰਟ ਵੀਡੀਓ ਜਿਹੜੀ ਆਪਣੇ ਚੈਨਲ ਤੇ ਆਪਾਂ ਹੁਣ ਚਲਾ ਦੇਣੀ ਹੈ, ਤੇ ਪੂਰੀ ਜਿਹੜੀ ਵੀਡੀਓ ਦੋਸਤੋ ਕੱਲ ਨੂੰ ਆਪਣੇ ਚੈਨਲ ਤੇ ਉੱਨੀ ਤਰੀਕ ਨੂੰ ਮਾਰਨਿੰਗ ਟਾਈਮ ਤੇ ਆਪਾਂ ਸਵੇਰੇ ਚਲਾਵਾਂਗੇ। ਸੋ ਦੋਸਤੋ ਬੇਨਤੀ ਹੈ ਵੀਰਾਂ ਨੂੰ ਕਿ ਵੀਡੀਓ ਦੋਸਤੋ ਪੂਰੀ ਵੀ ਜ਼ਰੂਰ ਦੇਖਿਓ ਜੇ। ਭਾਜੀ ਹਰਦੀਪ ਸਿੰਘ ਦੇ ਫਾਰਮ ਤੋਂ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਤੋਂ ਆਪਾਂ ਇਹ ਵੀਡੀਓ ਸ਼ਾਰਟ ਪਾਉਣ ਲੱਗੇ ਆ। ਨਗੀਨੇ ਦੋਸਤੋ ਤੁਹਾਨੂੰ ਚਾਰੇ ਦਿਖਾ ਦੇਣੇ ਆ। ਅਡਰ ਕੁਆਲਿਟੀ ਦੋਸਤੋ ਚੈੱਕ ਕਰ ਲਓ ਪਸ਼ੂਆਂ ਦੀ। ਇੱਕ ਤੋਂ ਇੱਕ ਦੋਸਤੋ ਸਿਰੇ ਦੀ ਮੱਝ ਹੈ। ਕਰੋ ਦੋਸਤੋ ਚੈੱਕ, ਹੈ ਬੂਰੀ ਮੱਝ। ਦੋਵਾਂ ਮੱਝਾਂ ਦੇ ਮਗਰ ਦੋਸਤੋ ਕੱਟੀਆਂ ਤੇ ਦੋਵਾਂ ਦੇ ਮਗਰ ਕੱਟੇ। ਤੇ ਇਹ ਦੋਸਤੋ ਵੇਖੋ ਨਗੀਨਾ ਪਿੰਡਾਂ ਪਾਈ ਫਿਰਦੀ ਹੈ। ਸੋਲਾਂ ਕਿਲੋ ਬੋਲਾ ਵੀਰ ਕਹਿੰਦਾ ਤਿਆਰ ਹੈ। ਬੱਚਾ ਦੋਸਤੋ ਆ ਕੱਟੀ ਦਿੱਤੀ ਇਹਨੇ, ਤੇ ਬੂਰੀ ਮੈਂਹ ਦੇ ਮਗਰ ਦੋਸਤੋ ਆ ਵੀ ਕੱਟੀ ਹੈ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।